ਜਿਵੇਂ ਕਿ ਗਰਮੀਆਂ ਖਤਮ ਹੋਣ ਵਾਲੀਆਂ ਨੇ, ਯਾਰਕ ਯੂਨੀਵਰਸਿਟੀ ਨਵੇਂ ਸਕੂਲੀ ਸਾਲ ਦੀ ਸ਼ੁਰੂਆਤ ਉਸੇ ਤਰ੍ਹਾਂ ਕਰ ਰਹੀ ਹੈ ਜਿਸ ਤਰ੍ਹਾਂ ਇਸਨੇ ਬੀਤੇ ਸਾਲ ਨੂੰ ਖਤਮ ਕੀਤਾ ਸੀ, ਯਾਨੀ ਕਿ ਹੜਤਾਲ ਤੇ ਕਰਮਚਾਰੀਆਂ ਦੇ ਨਾਲ। ਲਗਭਗ 1700 ਫੈਕਲਟੀ ਮੈਂਬਰ, ਲਾਇਬ੍ਰੇਰੀਅਨ ਅਤੇ ਆਰਕਾਈਵਿਸਟ ਹੜਤਾਲ ਦੀ ਸਥਿਤੀ ਵਿੱਚ ਨੇ ਅਤੇ ਕਹਿੰਦੇ ਨੇ ਕਿ ਵੱਡੇ ਵਰਗ ਦੇ ਆਕਾਰ ਅਤੇ ਵਿਭਾਗ ਦਾ ਪੁਨਰਗਠਨ ਕਲਾਸਰੂਮ ਨੂੰ ਨੁਕਸਾਨ ਪਹੁੰਚਾ ਰਿਹਾ ਹੈ। 4 ਸਤੰਬਰ ਤੋਂ ਸ਼ੁਰੂ ਹੋਣ ਵਾਲੀਆਂ ਕਲਾਸਾਂ ਦੇ ਨਾਲ ਯੂਨੀਅਨ ਅਤੇ ਯੂਨੀਵਰਸਿਟੀ ਬਾਰੇ ਸਾਰੇ ਹਫ਼ਤੇ ਦੇ ਅੰਤ ਵਿੱਚ ਗੱਲਬਾਤ ਕੀਤੀ ਜਾ ਰਹੀ ਸੀ। ਵਿਚਾਰ ਵਟਾਂਦਰੇ ਸੋਮਵਾਰ ਨੂੰ ਵੀ ਜਾਰੀ ਰਹੇ। ਯਾਰਕ ਯੂਨੀਵਰਸਿਟੀ ਫੈਕਲਟੀ ਐਸੋਸੀਏਸ਼ਨ ਯਾਨੀ ਕਿ ਯੂਫਾ ਦੇ ਅਨੁਸਾਰ ਮੈਂਬਰਾਂ ਨੇ 26 ਜੁਲਾਈ ਨੂੰ ਹੜਤਾਲ ਦੇ ਆਦੇਸ਼ ਤੇ ਵੋਟ ਦਿੱਤੀ ਸੀ, ਜਿਸ ਵਿੱਚ 83.8% ਵਿੱਚੋਂ 92.3% ਨੇ ਹੱਕ ਦੇ ਵਿੱਚ ਵੋਟ ਪਾਈ ਹੈ। ਜੇਕਰ ਕਾਮਿਆਂ ਨੂੰ ਹੜਤਾਲ ਕਰਨੀ ਚਾਹੀਦੀ ਹੈ ਤਾਂ ਇਹ ਇੱਕ ਦਹਾਕੇ ਤੋਂ ਵੀ ਘੱਟ ਸਮੇਂ ਵਿੱਚ ਯਾਰਕ ਦੇ ਕੈਂਪਸ ਵਿੱਚ ਚੌਥੀ ਪਿਕਟ ਲਾਈਨ ਹੋਵੇਗੀ ਅਤੇ ਇਸ ਸਾਲ ਦੂਜੀ। ਯੂਐਫਏ ਦੀ ਪ੍ਰਧਾਨ ਐਲੀ ਪਰਕਿੰਸ ਨੇ ਕਿਹਾ ਕਿ ਫੈਕਲਟੀ ਮੈਂਬਰਾਂ ਵਿੱਚ ਮਨੋਬਲ ਇਸ ਸਮੇਂ ਬਹੁਤ ਘੱਟ ਹੈ ਅਤੇ ਇਹ ਭਾਵਨਾ ਜਲਦੀ ਹੀ ਵਿਦਿਆਰਥੀਆਂ ਦੇ ਵਿੱਚ ਵੀ ਫੈਲ ਸਕਦੀ ਹੈ। ਪਰਕਿੰਸ ਦਾ ਕਹਿਣਾ ਹੈ ਕਿ ਜੇ ਕੋਈ ਹੜਤਾਲ ਹੁੰਦੀ ਹੈ ਤਾਂ ਕੁਝ ਲੋਕ ਫੈਸਲਾ ਕਰ ਸਕਦੇ ਨੇ ਕਿ ਉਹ ਇਹ ਥਾਂ ਨਹੀਂ ਹੈ ਜਿੱਥੇ ਉਹ ਅਧਿਐਨ ਕਰਨਾ ਚਾਹੁੰਦੇ ਨੇ ਤੇ ਅਸਲ ਦੇ ਵਿੱਚ ਬਹੁਤ ਬੁਰਾ ਹੈ। 2 ਅਗਸਤ ਨੂੰ ਲਗਭਗ 1700 ਯੂਨੀਵਰਸਿਟੀ ਕਰਮਚਾਰੀਆਂ ਲਈ ਸਮੂਹਿਕ ਸਮਝੌਤੇ ਦੀ ਮਿਆਦ ਖਤਮ ਹੋ ਗਈ ਸੀ। ਉਹਨਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਵਿੱਚ ਪੁਨਰਗਠਨ ਦੇ ਵੱਡੇ ਕਲਾਸਾਂ ਦੇ ਆਕਾਰ, ਵਿਭਾਗ ਵਿੱਚ ਕਟੌਤੀ ਅਤੇ ਘੱਟ ਫੈਕਲਟੀ ਅਹੁਦਿਆਂ ਨੂੰ ਜਨਮ ਦਿੱਤਾ ਹੈ। ਉਹ ਇਹ ਵੀ ਕਹਿੰਦੇ ਨੇ ਕਿ ਮਜ਼ਦੂਰੀ ਜੀਵਨ ਦੇ ਵਧ ਰਹੇ ਖਰਚਿਆਂ ਦੇ ਨਾਲ ਤਾਲਮੇਲ ਨਹੀਂ ਰੱਖ ਰਹੀ। ਯੂਨੀਅਨ ਨੇ ਯੂਨੀਵਰਸਿਟੀ ਨੂੰ ਹੜਤਾਲ ਦੀ ਸਮਾਂ ਸੀਮਾ ਨਹੀਂ ਦਿੱਤੀ। ਪਰਕਿੰਸ ਨੇ ਕਿਹਾ ਹੈ ਕਿ ਹਫ਼ਤੇ ਦੇ ਅੰਤ ਵਿੱਚ ਗੱਲਬਾਤ ਲਾਭਕਾਰੀ ਸੀ ਅਤੇ ਯੂਨੀਅਨ ਉਦੋਂ ਤੱਕ ਗੱਲਬਾਤ ਜਾਰੀ ਰੱਖੇਗੀ ਜਦੋਂ ਤੱਕ ਕੋਈ ਸੌਦਾ ਜਾਂ ਕੋਈ ਰੁਕਾਵਟ ਨਹੀਂ ਆਉਂਦੀ। ਯੂਨੀਵਰਸਿਟੀ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ, ਪਰ ਆਪਣੇ ਤਾਜ਼ਾ ਜਨਤਕ ਬਿਆਨ ਵਿੱਚ ਪੁਸ਼ਟੀ ਕੀਤੀ ਕਿ ਯੂਨੀਅਨ ਅਤੇ ਇੱਕ ਵਿਚੋਲੇ ਨਾਲ ਸੋਮਵਾਰ ਨੂੰ ਗੱਲਬਾਤ ਜਾਰੀ ਰਹੀ। ਇਸ ਬਸੰਤ ਵਿੱਚ ਕਿਊਪ 3903 ਦੇ ਲਗਭਗ 3000 ਮੈਂਬਰ ਯਾਰਕ ਦੇ ਕੰਟਰੈਕਟ ਪ੍ਰੋਫੈਸਰਾਂ, ਅਧਿਆਪਨ ਸਹਾਇਕਾਂ ਅਤੇ ਗ੍ਰੈਜੂਏਟ ਸਹਾਇਕਾਂ ਦੀ ਨੁਮਾਇੰਦਗੀ ਕਰਦੇ ਨੇ, 7 ਹਫ਼ਤਿਆਂ ਤੋਂ ਵੱਧ ਸਮੇਂ ਤੋਂ ਤਨਖਾਹਾਂ ਵਿੱਚ ਵਾਧੇ ਦੀ ਮੰਗ ਕਰ ਰਹੇ ਨੇ ਅਤੇ ਟੋਰਾਂਟੋ ਦੀ ਵਧਦੀ ਰਹਿਣ-ਸਹਿਣ ਦੀ ਲਾਗਤ ਨੂੰ ਦਰਸਾ ਰਹੇ ਨੇ। ਜਿਵੇਂ ਕਿ ਹੜਤਾਲ ਅਪ੍ਰੈਲ ਤੱਕ ਫੈਲ ਗਈ, ਸਮੈਸਟਰ ਨੂੰ ਵਧਾਇਆ ਗਿਆ ਤਾਂ ਜੋ ਵਿਦਿਆਰਥੀ ਪ੍ਰੀਖਿਆਵਾਂ ਨੂੰ ਖਤਮ ਕਰ ਸਕਣ ਅਤੇ ਗ੍ਰੈਜੂਏਟ ਹੋ ਸਕਣ। ਸਕੂਲ ਨੇ ਉਨ੍ਹਾਂ ਵਿਦਿਆਰਥੀਆਂ ਲਈ ਰਿਫੰਡ ਦੀ ਪੇਸ਼ਕਸ਼ ਵੀ ਕੀਤੀ ਜਿਨ੍ਹਾਂ ਨੇ ਉਸ ਸਮੈਸਟਰ ਵਿੱਚ ਆਪਣੇ ਕੋਰਸਾਂ ਨੂੰ ਪੂਰਾ ਨਾ ਕਰਨ ਦਾ ਫੈਸਲਾ ਕੀਤਾ। ਟੋਰਾਂਟੋ ਆਧਾਰਿਤ ਲੇਬਰ ਵਕੀਲ ਰਾਹੁਲ ਸੋਨੀ ਦਾ ਕਹਿਣਾ ਹੈ ਕਿ ਕੈਨੇਡਾ ਭਰ ਦੇ ਸ਼ਹਿਰਾਂ ਦੇ ਵਿੱਚ ਰਹਿਣ ਦਾ ਖਰਚਾ, ਜਨਤਕ ਯੂਨੀਵਰਸਿਟੀਆਂ ਲਈ ਕਰਮਚਾਰੀਆਂ ਨੂੰ ਉਚਿਤ ਤਨਖਾਹ ਦੇਣਾ ਅਤੇ ਉਹਨਾਂ ਦੇ ਵਿੱਦਿਅਕ ਆਦੇਸ਼ਾਂ ਨੂੰ ਪੂਰਾ ਕਰਨਾ ਔਖਾ ਬਣਾ ਰਿਹਾ ਹੈ। ਪਰ ਯਾਰਕ ਵਿੱਚ ਲੰਮੀਆਂ ਹੜਤਾਲਾਂ ਦਾ ਇਤਿਹਾਸ ਰਿਹਾ ਹੈ, ਜੋ ਵਿਸ਼ੇਸ਼ ਤੌਰ ਤੇ ਇਸ ਵਾਰ ਸਕੂਲ ਦੀ ਸਾਖ ਨੂੰ ਠੇਸ ਪਹੁੰਚਾ ਸਕਦੇ ਨੇ। ਇਸ ਸਾਲ ਤੋਂ ਪਹਿਲਾਂ ਯਾਰਕ ਵਿਖੇ ਸਭ ਤੋਂ ਤਾਜ਼ਾ ਹੜਤਾਲ 2018 ਵਿੱਚ ਹੋਈ ਸੀ। ਸਕੂਲ ਦੇ ਕਿਊਪ 3903 ਮੈਂਬਰ ਉਹੀ ਲੋਕ ਨੇ ਜਿਨ੍ਹਾਂ ਨੇ ਇਸ ਬਸੰਤ ਵਿੱਚ ਚੋਣ ਕੀਤੀ 143 ਦਿਨਾਂ ਲਈ ਨੌਕਰੀ ਛੱਡ ਦਿੱਤੀ, ਜਿਸ ਨਾਲ ਕੈਨੇਡੀਅਨ ਯੂਨੀਵਰਸਿਟੀ ਵਿੱਚ ਹੁਣ ਤੱਕ ਦੀ ਸਭ ਤੋਂ ਲੰਬੀ ਹੜਤਾਲ ਬਣੀ ਹੋਈ ਹੈ। ਪਰ ਪ੍ਰੋਵਿੰਸ ਆਖਿਰਕਾਰ ਉਹਨਾਂ ਨੂੰ ਕੰਮ ਤੇ ਵਾਪਸ ਲੈ ਆਈ। ਪਰ ਯੂਐਫਏ ਦੇ ਮੈਂਬਰਾਂ ਨੇ ਆਖਰੀ ਵਾਰ 1997 ਵਿੱਚ ਹੜਤਾਲ ਕੀਤੀ ਸੀ। ਇਹ ਹੜਤਾਲ ਸਿਰਫ 3 ਮਹੀਨਿਆਂ ਤੱਕ ਚੱਲੀ ਸੀ। ਉਦੋਂ ਤੋਂ ਯਾਰਕ ਕੈਂਪਸ ਵਿੱਚ ਪੰਜ ਕਰਮਚਾਰੀਆਂ ਦੀਆਂ ਹੜਤਾਲਾਂ ਹੋ ਚੁੱਕੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।